ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਚੁੱਕੀਆਂ ਨੇ। ਦਸ April ਨੂੰ ਸਿਨੇਮਾ ਘਰਾਂ ਦੇ ਵਿੱਚ ਪੰਜਾਬੀ ਫਿਲਮ ਇੰਡਸਟਰੀ ਦੀ ਸਭ ਤੋਂ ਮਹਿੰਗੀ ਅਤੇ ਵੱਡੀ ਫਿਲਮ ਰਿਲੀਜ਼ ਹੋਣ ਵਾਲੀ ਹੈ Akaal। ਇਹ ਫਿਲਮ ਦੀ ਜੇ ਗੱਲ ਕਰੀਏ, ਫਿਲਮ ਦਾ ਕਨਸੈਪਟ ਬਾਕਮਾਲ ਹੈ, ਫਿਲਮ ਦੀ ਰਾਈਟਿੰਗ, ਡਾਇਲੋਗ, ਡਾਇਰੈਕਸ਼ਨ, ਮਿਊਜ਼ਿਕ ਸਭ ਬਾਕਮਾਲ ਹੈ। ਔਰ ਫਿਲਮ ਦੀ ਜੇਕਰ ਗੱਲ ਕਰੀਏ ਤਾਂ ਇਸ ਫਿਲਮ ਦੀਆਂ ਜਿਹੜੀਆਂ ਐਡਵਾਂਸ ਬੁਕਿੰਗ ਹੈ ਉਹ ਸ਼ੁਰੂ ਹੋ ਚੁੱਕੀਆਂ ਨੇ। ਸੋ ਬੁੱਕ ਮਾਈ ਸ਼ੋਅ ਤੇ ਜਾ ਕੇ ਤੁਸੀਂ ਇਸ ਫਿਲਮ ਦੀ ਐਡਵਾਂਸ ਬੁਕਿੰਗ ਕਰ ਸਕਦੇ ਹੋ। ਦਸ April ਨੂੰ ਸਿਨੇਮਾ ਘਰਾਂ ਦੇ ਵਿੱਚ ਪੰਜਾਬੀ ਫਿਲਮ ਇੰਡਸਟਰੀ ਦੀ ਸਭ ਤੋਂ ਵੱਡੀ ਫਿਲਮ ਲੱਗਣ ਜਾ ਰਹੀ ਹੈ Akaal। ਜੇਕਰ ਇਸ ਫਿਲਮ ਦੇ ਕਨਸੈਪਟ ਦੀ ਗੱਲ ਕਰੀਏ ਤਾਂ ਪਹਿਲੀ ਵਾਰ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਅਜਿਹਾ ਕਨਸੈਪਟ ਲੈ ਕੇ ਆ ਰਹੇ ਨੇ ਗਿੱਪੀ ਗਰੇਵਾਲ। ਉਹ ਜਿੰਨਾ ਵੀ ਪੂਰਾ ਸਿਹਰਾ ਆ ਗਿੱਪੀ ਗਰੇਵਾਲ ਨੂੰ ਜਾਂਦਾ, ਕਿਉਂਕਿ ਹਰ ਵਾਰ ਗਿੱਪੀ ਗਰੇਵਾਲ ਕੁਛ ਨਾ ਕੁਛ ਵੱਖਰਾ ਲੈ ਕੇ ਆਉਂਦੇ ਨੇ। ਤੇ ਇਸ ਵਾਰ ਜੇ ਗੱਲ ਕਰੀਏ ਤਾਂ ਇਹ ਪਹਿਲੀ ਪੰਜਾਬੀ ਫਿਲਮ Akaal ਹੈ ਜੋ ਪੰਜਾਬੀ ਦੇ ਨਾਲ ਨਾਲ ਹਿੰਦੀ ਦੇ ਵਿੱਚ ਵੀ ਰਿਲੀਜ਼ ਹੋਣ ਵਾਲੀ ਹੈ। ਧਰਮਾ ਪ੍ਰੋਡਕਸ਼ਨ ਦੇ ਨਾਲ, ਮਤਲਬ ਕਿ ਕਰਨ ਜੌਹਰ ਦੇ ਨਾਲ ਕੋਲੈਬ ਕੀਤਾ ਗਿਆ ਹੈ ਗਿੱਪੀ ਗਰੇਵਾਲ ਵੱਲੋਂ। ਸੋ ਵੱਡੇ ਲੈਵਲ ਤੇ ਫਿਲਮ ਇਹ ਰਿਲੀਜ਼ ਹੋਣ ਵਾਲੀ ਹੈ ਔਰ ਵੱਡੀ ਫਿਲਮ ਹੈ, ਮਹਿੰਗੀ ਫਿਲਮ ਹੈ, ਕਮਾਲ ਦੀ ਫਿਲਮ ਹੈ। ਸੋ ਦਸ April ਡੇਟ ਨੋਟ ਕਰ ਲਓ, ਦਸ April ਨੂੰ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਤੁਸੀਂ ਇਹ ਫਿਲਮ ਦੇਖ ਸਕਦੇ ਹੋ।